ਸਾਰਿਆਂ ਨੂੰ Sat Sri Akal Ji, Sade channel ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਤੇ ਟੈਂਟ ਲੱਗ ਚੁੱਕੇ ਨੇ। ਕਿ ਨਵੀਂ ਬੁਟੀਕ ਖੁੱਲ ਗਈ?
ਨਵੀਂ ਬੁਟੀਕ ਖੁੱਲ ਗਈ
ਅੱਛਾ, ਮੈਂ ਕਿਹਾ ਕਿਤੇ ਰੱਖੜੀਆਂ ਦਾ ਟੈਂਟ ਲਾ ਲਿਆ। ਤੇ ਅਸੀਂ ਆਏ ਸੀਗੇ ਖੰਨੇ ਤੇ ਰੱਖੜੀਆਂ ਦੀ ਸ਼ੌਪਿੰਗ ਕਰਨ ਦੇ ਲਈ, ਤੇ ਨਾਲੇ ਹਾਂ ਦੂਜੀ ਵਾਰੀ ਲਈ, ਇੱਕ ਵਾਰੀ ਪਹਿਲਾਂ ਕਰ ਲਿਆ ਸੀ ਤੇ ਹੁਣ ਦੂਜੀ ਵਾਰੀ।
ਦੂਜੀ ਵਾਰੀ।
ਇੱਕ ਵਾਰੀ ਕਰ ਲਈ, ਹੁਣ ਦੂਸਰੀ ਵਾਰੀ ਕਰਨ ਚੱਲੇ ਆ ਰੱਖੜੀਆਂ ਦੀ ਸ਼ੌਪਿੰਗ। ਹੁਣ ਅੱਜ ਲੈ ਕੇ ਆਉਣੀਆਂ ਨੇ, ਅਸੀਂ ਸਭ ਲੈ ਕੇ ਆਊਗਾ, ਅਸੀਂ ਆਪਣੇ ਲਈ ਲੈ ਕੇ ਆਊਗਾ, ਹਰਤੇਗ ਅਮਾਨ ਲਈ ਲੈ ਕੇ ਆਊਗਾ। ਤੇ ਨਾਲੇ ਅਸੀਂ ਕਿਹਾ ਚਲੋ ਤੁਹਾਨੂੰ ਵੀ ਬਾਜ਼ਾਰ ਦਾ ਮਾਹੌਲ ਦਿਖਾਉਂਦੇ ਹਾਂ। ਹਾਂ, ਨਾਲੇ ਅਸੀਂ ਕਿਹਾ ਵੀ ਤੁਹਾਨੂੰ ਵੀ ਬਾਜ਼ਾਰ ਦਾ ਮਾਹੌਲ ਦਿਖਾਉਂਦੇ ਹਾਂ।
ਰੱਖੜੀਆਂ ਵਾਲਿਆਂ ਨੇ ਵੀ ਲਾਤੇ ਟੈਂਟ,
ਹਾਂ, ਦੁਕਾਨਾਂ ਵਾਲਿਆਂ ਨੇ ਲਗਾਤੇ,
ਦੁਕਾਨਾਂ ਵਾਲਿਆਂ ਨੇ। ਆਹ ਦੇਖ ਬਾਬਾ ਨੂੰ ਉਹਨਾਂ ਨੇ ਲੈ ਰੱਖੜੀ ਤਾਂ ਆਈ ਵੀ ਰੱਖੀ ਬੈਠੇ ਨੇ।
ਹਜੇ ਤਾਂ ਹੋਰ ਲਗਾਈ ਜਾਣਗੇ। ਅੱਛਾ, ਇਹਨਾਂ ਨੇ ਵੀ ਰੱਖ ਲਈ।
ਹਾਂ, ਮਾਰੋ ਮਾਰ ਦੋਨਾਂ ਦਾ ਜੋ ਜੋ ਚੀਜ਼ਾਂ।
ਹੂੰ, ਇਹਨਾਂ ਦੀ ਆਪਸ ਚ ਬੋਲ ਬਾਣੀ ਨਹੀਂ ਹੈਗੀ।
ਅੱਛਾ ਨਹੀਂ, ਪਰਲੇ ਦੀ ਨੇ।
ਇਹਨਾਂ ਨੇ ਵੀ ਲਾਤੇ। ਤੇ ਬਾਜ਼ਾਰ 'ਚ ਰਸ਼ ਕਾਫੀ ਹੋਊਗਾ ਕਿਉਂਕਿ ਤਿਉਹਾਰ ਤੋਂ ਪਹਿਲਾਂ ਫਿਰ ਰਸ਼ ਕਾਫੀ ਹੋ ਜਾਂਦਾ ਬਾਜ਼ਾਰ ਦੇ ਵਿੱਚ। ਫਿਰ ਹੁਣ ਕੀ ਕਰੋਗੇ, ਮਿਲੂਗੀ ਜਗ੍ਹਾ?
ਚੱਲ ਦੇਖਦੇ ਹਾਂ, ਜਿੱਥੇ ਕਿਤੇ ਮਿਲੂਗੀ ਲਾ ਲਾਂਗੇ ਬਸ।
ਠੀਕ ਹੈ। ਹੁਣ ਅਸੀਂ ਮੁੜ ਕੇ ਆ ਗਏ ਦੂਸਰੀ ਸਾਈਡ। ਤੇ ਸਭ ਤੋਂ ਵੱਡੀ ਪ੍ਰੋਬਲਮ ਬਾਜ਼ਾਰ 'ਚ ਆ ਕੇ ਫਿਰ ਹੁੰਦੀ ਆ ਗੱਡੀ ਖੜਾਉਣ ਦੀ।
ਮੱਝ ਤਾਂ ਮਿਲ ਗਈ ਮੂਰੀ,
ਅੱਜ ਤਾਂ ਮਿਲ ਗਈ, ਮੂਹਰੇ ਹੀ ਮਿਲ ਗਈ। ਤੇ ਇਹਦੇ ਕਰਕੇ ਕੋਈ ਐ ਨਹੀਂ ਕਰਿਆ ਹੈਗਾ ਵੀ ਹਾਂ ਤੁਰਨਾ ਬਹੁਤ ਪਊਗਾ, ਵੀ ਹਾਂ ਗਾਹਾਂ ਲੈ ਚੱਲਦੇ ਆ, ਕਿਉਂਕਿ ਗਾਹਾਂ ਜਾ ਕੇ ਜਗ੍ਹਾ ਨਹੀਂ ਮਿਲਣੀ ਨਾ, ਗੱਡੀਆਂ ਬਹੁਤ ਖੜੀਆਂ ਨੇ।
ਪਰ ਤੁਰਨਾ ਬਹੁਤ ਤੁਰਨਾ ਬਹੁਤ।
ਇਹ ਵੀ ਕੋਈ ਗੱਡੀ ਨਿਕਲ ਕੇ ਗਈ ਹੋਣੀ ਆ। ਤੇ ਚਲੋ ਚੱਲਦੇ ਆ ਹੁਣ ਬਾਜ਼ਾਰ ਦਾ ਰੌਣਕ ਮੇਲਾ ਦਿਖਾਉਂਦੇ ਆ ਤੁਹਾਨੂੰ ਰੱਖੜੀਆਂ ਦਾ। ਉਹ ਦੇਖੋ ਸਾਹਮਣੇ ਦਿਖਦੀਆਂ ਨੇ ਫੈਂਸੀ ਰੱਖੜੀਆਂ, ਦਸ ਰੁਪਈਏ, ਦਸ ਰੁਪਈਏ, ਦਸ ਰੁਪਈਏ। ਕਿਉਂ ਅਗਲੀ ਉਹਦੇ 'ਚ ਹੀ ਜਾਣਾ ਪਊਗਾ?
ਹੈ
ਅਗਲੀ ਉਹਦੇ 'ਚ ਹੀ ਜਾਣਾ ਪਊਗਾ।
ਹਾਂ ਹਾਂ, ਫਿਰ ਉਹ ਨੇੜੇ ਹੋ ਦੇਖੋ ਮੇਰੀ ਆਈ ਜੀ ਫੈਸ਼ਨ ਫੇਅਰ ਜਾਣਾ ਤੈਂ,
ਕਿਹੜੀ 'ਚ? ਹੋ ਗਾਹਾਂ ਵਾਲੀ। ਹੈਂ,
ਫੈਸ਼ਨ ਫੇਅਰ ਵਾਲੇ ਚ ਜਾਣਾ।
ਮੈਂ ਤੁਹਾਨੂੰ ਪੁੱਛਦੀ ਸੀ ਵੀ ਕਿਹਦੇ ਜਾਣਾ ਫੈਸ਼ਨ ਵੇਅਰ ਵਾਲਿਆਂ ਦੇ, ਬੱਚਿਆਂ ਦੀ ਵਧੀਆ ਮਿਲ ਜਾਣਗੀਆਂ ਕਿ ਹਿੰਮਤ ਦੇ ਹੀ ਜਾਣਾ ਪਊ?
ਦੇਖ ਲਾਂਗੇ ਪਹਿਲਾਂ ਪਹਿਲਾਂ ਦੇਖ ਲੈਂਦੇ ਆ।
ਹਾਂ, ਉਹਦੇ ਆਪਾਂ ਨੇ ਦੇਖੀਆਂ ਤਾਂ ਹੈਗੀਆਂ ਸੀਗੀਆਂ, ਉਹਦੇ ਕੁਛ ਹੈ ਨਹੀਂ ਸੀ ਬੱਚੇ ਵਾਲੀਆਂ।
ਵੈਸੇ ਮੇਰੀ ਸਲਾਹ ਮੇਰੀ ਸਲਾਹ ਛਤਰੀ ਲਾ ਛਤਰੀ ਲਾ ਲਾ ਛਤਰੀ ਲਾ ਲਾ ਮੇਰੀ ਸਲਾਹ
ਹੈਂ, ਕਿਹੜੀ ਛਤਰੀ
ਜਿਹੜੀ ਹੁੰਦੀ।
ਨੇ ਆਹ ਲੱਗੇ ਹੋਏ ਆ ਜਾਣੇ ਨੇ ਉੱਪਰ, ਫੇਰ ਨਹੀਂ ਲੱਗਦੀ ਹੈਗੀ।
ਮੈਂ ਕਿਹਾ ਉਸ ਦਿਨ ਆਪਾਂ ਨੇ ਉਹਦੇ ਦੇਖੀਆਂ ਸੀਗੀਆਂ, ਕੋਈ ਬੱਚਿਆਂ ਵਾਲੀਆਂ ਨਹੀਂ ਸੀਗੀਆਂ, ਵਧੀਆ ਲੱਗੇ।
ਹੂੰ। ਇੰਨੀਆਂ ਤਾਂ ਪਈਆਂ ਸੀਗੀਆਂ।
ਹੈਂ,
ਚੱਲ ਫਿਰ ਹਿੰਮਤ ਦੀ ਚੱਲ। ਦਸ ਫਿਰ ਰਮਨ ਦੀ ਜਾਣਾ।
ਦੇਖੋ ਤੁਸੀਂ, ਤੁਸੀਂ ਦੇਖੋ, ਜੇ ਦੇਖਣੀਆਂ ਨੇ ਪਹਿਲਾਂ ਦੇਖ ਲਓ। ਚੱਲ ਦੇਖਣ ਦਾ ਕਿਹੜਾ ਕੀ, ਜੇ ਵਧੀਆ ਲੱਗਣਗੀਆਂ। ਹੈਂ,
ਆਏ।
ਬਸ ਕੱਲਾ ਕਿਊਟ ਬਾਈ ਆ ਲਿਖੇ ਹੋਏ ਵਾਲੀ ਆ, ਇਕੱਲਾ ਕਿਊਟ ਬਾਈ ਲਿਖਿਆ ਹੋਇਆ, ਲਿਖੇ ਵਾਲੇ ਵਾਲੀ ਹੈ ਇਹ।
ਉਹ
ਆ ਜ਼ਿਆਦਾ ਸੋਹਣੀ ਲੱਗ ਰਹੀ ਹੈ ਹਨਾ, ਆ ਲੈ ਆਉਣੀ ਆ।
ਹਾਂ।
ਉਹਦੇ ਚੋਂ ਦੇਖੋ ਲਾਈਟ ਕਾਟਨ ਦੇ ਵਿੱਚ ਮਿਲਣਗੇ,
ਹੂੰ।
ਕਾਟਨ ਦੇ ਵਿੱਚ ਮਿਲਣਗੇ।
ਮਿਲ ਜੂਗਾ ਜੇ ਨਹੀਂ ਵੀ ਹੋਣਗੇ ਕੋਈ ਨਾ, ਹੁਣ ਅੱਗੇ ਤਾਂ ਸਰਦੀ ਹੋਣੀ ਆ। ਨਾਲੇ ਤੂੰ ਆਪੇ ਕਹਿ ਕੇ ਹਟੀ ਸੀ ਪਹਿਲਾਂ ਵੀ ਕੋਟਨ ਨਾਲ ਫਿਰ ਪਾਉਂਗੇ।
ਬਾਹਲਾ ਜ਼ਿਆਦਾ ਛਿਲਕਣਾ ਵੀ ਨਹੀਂ ਮਿਲਣਾ।
ਆਓ ਜੀ। ਉਧਰਲੇ ਪਾਸੇ ਨੇ।
ਨਹੀਂ ਲੱਗਦਾ
ਹੂੰ।
ਇੱਧਰ ਨਹੀਂ ਰੱਖੀ ਹੋਈ। ਗਰਮੀ ਬਹੁਤ ਹੋਈ ਪਈ ਆ।
ਮਾਈ ਸੀ ਤੂੰ ਪਾਣੀ ਪੀਣਾ, ਜਰਾ ਕੋਲਡ ਡਰਿੰਕ ਲਵਾਂਗੇ।
ਕੋਲਡ ਡਰਿੰਕ ਨਹੀਂ ਪੀਤਾ ਜਾਣਾ। ਇਹਨਾਂ ਦੇ ਰੱਖੀਆਂ ਵੀ ਹੋਣਗੀਆਂ, ਦੇਖਣੀਆਂ ਨੇ ਉਹਨਾਂ ਦੇ ਰੱਖੀਆਂ ਵੀ ਹੋਣਗੀਆਂ ਫੈਸ਼ਨ ਸ਼ੋਅ ਵਾਲਿਆਂ ਰੱਖੜੀਆਂ।
ਹੈਂ? ਕੀ? ਕਿਹੜੇ ਫੈਸ਼ਨ ਤੇ ਲਾਂਗੇ?
ਆਹ ਇੱਧਰ ਦੀ ਗੇਟ ਆ ਜਿਹੜਾ,
ਹਾਂ।
ਦੇਖਣੀਆਂ ਨੇ ਕਹਿੰਦੇ।
ਚੱਲ ਮੁੜਦੇ ਹੋਏ ਦੇਖ ਲਾਂਗੇ। ਕੀ ਕਰਾਂਗੇ?
ਬਾਜ਼ਾਰ ਦੇ ਵਿੱਚ ਥੋੜੀ ਥੋੜੀ ਵੀਡੀਓ ਬਣਾਈ, ਅੱਜ ਧੁੱਪ ਜੀ ਵੀ ਆ ਤੇ ਪਰ ਗਰਮੀ ਬਹੁਤ ਜ਼ਿਆਦੇ ਆ। ਬੱਦਲ ਮੈਨੂੰ ਲੱਗਦਾ ਫੇਰ ਆ ਜਾਣਾ। ਅਸੀਂ ਤਾਂ ਘਰੇ ਵੀ ਬਹੁਤ ਸਮਾਨ ਕੱਢ ਕੱਢ ਕੇ ਰੱਖ ਕੇ ਆਏ ਆ, ਕਿਉਂਕਿ ਧੁੱਪ ਇੰਨੇ ਦਿਨਾਂ ਬਾਅਦ ਨਿਕਲੀ ਆ ਨਾ, ਐ ਹੋ ਗਿਆ ਵੀ ਆ ਵੀ ਚੀਜ਼ ਨੂੰ ਧੁੱਪ ਲਵਾ ਲਈਏ, ਇਹਨੂੰ ਵੀ ਧੁੱਪ ਲਵਾ ਲਈਏ। ਮੰਮੀ ਵੀ ਅੱਜ ਥੋੜੇ ਜਿਹੇ ਡਾਊਨ ਜਿਹੇ ਨੇ ਤੇ ਪਰ ਗਰਮੀ ਨੇ ਸਾਡਾ ਕਰਤਾ ਬੁਰਾ ਹਾਲ। ਤੇ ਕੁਛ ਪੀਣ ਦੇ ਲਈ ਫਿਰ ਲਿਆ ਵੀ ਥੋੜੀ ਜਿਹੀ ਐਨਰਜੀ ਆ ਜਾਊਗੀ ਹਨਾ, ਤੇ ਬੋਲਿਆ ਵੀ ਨਹੀਂ ਜਾਂਦਾ ਹੈਗਾ। ਬਾਕੀ ਥੱਕ ਗਏ। ਹਾਂ, ਗੱਡੀਆਂ ਤੁਹਾਨੂੰ ਖੜੀਆਂ ਦਿਖ ਰਹੀਆਂ ਹੋਣਗੀਆਂ ਕਿੰਨੀਆਂ ਖੜੀਆਂ ਨੇ। ਚੰਗਾ ਬਾਜ਼ਾਰ ਦੇ ਵਿੱਚ ਰੌਣਕ ਮੇਲਾ ਲੱਗਿਆ ਹੋਇਆ।
ਤੇ ਅਸੀਂ ਰੱਖੜੀਆਂ ਲੈ ਆਏ ਤੇ ਸੂਟ ਲੈਣਾ ਸੀਗਾ ਹਰਮਨ ਹਰਮਨ ਨੇ ਸੂਟ ਲੈ ਕੇ ਦੇਣਾ ਕਿ ਕਿ ਉਵੇਂ ਦਾ ਕੋਈ ਹੈ ਨਹੀਂ ਗਾ ਵੀ, ਤਾਂ ਉਵੇਂ ਦਾ ਲੈਣਾ ਹੈ ਕੋਈ, ਪਰ ਸਾਨੂੰ ਪਸੰਦ ਨਹੀਂ ਆਇਆ ਹੈਗਾ, ਕੋਈ ਵਧੀਆ ਨਹੀਂ ਲੱਗਿਆ ਹੈਗਾ, ਲੱਗਦਾ ਨਹੀਂ ਵੀ ਉਹ ਇੱਥੋਂ ਨਹੀਂ ਮਿਲਣਾ ਖੰਨਿਓ।
ਲੁਧਿਆਣੇ ਮਿਲੂਗਾ।
ਹਾਂ, ਉਹ ਕਿਤੋਂ ਹੋਰ ਮਿਲੂਗਾ ਕਿਉਂਕਿ ਇੱਥੇ ਵਧੀਆ ਨਹੀਂ ਲੱਗਿਆ ਹੈਗਾ, ਕਿਤੇ ਹੋਰ ਦੇਖਾਂਗੇ ਉਹ ਫਿਰ। ਤੇ ਹੁਣ ਆਪਾਂ ਚੱਲਦੇ ਹਾਂ ਹਰਮਨ ਨੂੰ ਹਰਮਨ ਨੂੰ ਸ਼ਾਪਿੰਗ ਕਰਾਉਣੀ ਅੱਜ ਮੈਂ ਮੈਂ ਸ਼ਾਪਿੰਗ ਕਰਾਉਣੀ ਆ ਇਹਨਾਂ ਨੂੰ। ਤੇ ਇਹ ਜਾਣਗੇ ਡ੍ਰੀਮ ਸਿਟੀ, ਉਹ ਬਾਜ਼ਾਰ ਚੋਂ ਤਾਂ ਇਹਨਾਂ ਨੇ ਕੁਝ ਲੈਣਾ ਨਹੀਂ ਹੁੰਦਾ, ਇਹ ਤਾਂ ਉੱਥੋਂ ਹੀ ਲੈਣਗੇ। ਹੁਣ ਆਪਾਂ ਉੱਥੇ ਜਾ ਕੇ ਦੇਖਦੇ ਹਾਂ ਵੀ ਕੀ ਲੈਂਦੇ ਨੇ ਇਹ, ਕੀ ਕਰਦੇ ਨੇ। ਹੁਣ ਕਿੱਥੇ ਜਾਓਗੇ? ਹੂੰ,
ਕੈਸ਼।
ਘੁੰਮੋ ਤੁਸੀਂ, ਬੱਦਲ ਹੋ ਗਿਆ। ਹੂੰ, ਮੈਂ ਕਿਹਾ ਬੱਦਲ ਹੋ ਗਿਆ। ਸਮਾਨ ਦੀ ਅਸੀਂ ਕਰ ਲਈ ਖਰੀਦਦਾਰੀ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਰਸ਼ ਵਿੱਚ ਬੱਦਲ ਜਿਹਾ ਵੀ ਹੋਣ ਲੱਗ ਗਿਆ ਤੇ
ਸਾਹਮਣੇ ਕਿਹੜੀ ਵੈਨ ਜਾ ਰਹੀ ਆ?
ਤੇ ਓਏ
ਮੋਰਚਰੀ ਵੈਨ ਜਾ ਰਹੀ ਆ ਜੀ। ਹਰਜੀਤ ਕਹਿੰਦੀ ਮੋਰਚਾ ਵੈਨ,
ਮੈਨੂੰ ਮੈਨੂੰ ਨਹੀਂ ਸੀ ਪਤਾ ਵੀ ਮੋਰਚਰੀ ਕਿਹਨੂੰ ਕਹਿੰਦੇ ਆ ਮੋਰਚਰੀ। ਅਸੀਸ ਮੇਰਾ ਪਰਸ ਕਿਉਂ ਖੋਲਦਾ? ਮੈਂ ਤਾਂ ਤੁਹਾਨੂੰ ਪੁੱਛਦੀ ਸੀ ਵੀ ਇਹ ਕਿਹੜੀ ਪੈ ਜਾਂਦੀ ਆ, ਜਦ ਤੁਸੀਂ ਨਹੀਂ ਬੋਲੇ ਮੈਂ ਤੁਹਾਤੋਂ ਪੁੱਛ ਰਹੀ ਸੀ, ਮੈਨੂੰ ਮਤਲਬ ਜੇ ਨਹੀਂ ਪਤਾ ਸੀ ਮੈਂ ਤੁਹਾਨੂੰ ਤਾਂ ਹੀ ਪੁੱਛਦੀ ਸੀ। ਤੁਸੀਂ ਮੈਨੂੰ ਮੁੜ ਕੇ ਕਹਿੰਦੇ ਇਹ ਤਾਂ ਉਹੀ ਆ ਉਹਦੇ ਵਾਲੀ, ਉਹ ਮੋਰਚੇ ਵਾਲੀ ਉਹ।
ਮੋਰਚਾ ਥੋੜੀ। ਮੈਂ ਕਿਹਾ ਸੀ ਉੱਪਰ, ਮੈਂ ਕਿਹਾ ਸੀ ਉੱਪਰ ਕੀ ਲਿਖਿਆ ਹੈ ਮੋਰਚਰੀ, ਵੀ ਮੋਰਚਰੀ ਦਾ ਮਤਲਬ ਕੀ ਹੁੰਦਾ? ਹਰਜੀਤ ਨੇ ਆਪਦਾ ਹੀ ਮੋਰਚਾ ਕਰਤਾ।
ਤੇ ਆਹ ਹੋ ਗਿਆ, ਬੱਦਲ ਜਿਹਾ ਹੋ ਗਿਆ, ਧੁੱਪ ਵੈਸੇ ਉਹ ਹੋ ਗਈ ਬਿਲਕੁਲ ਹੀ।
ਕਿਲੋ ਸਾਬਤੀ ਮੂੰਗੀ ਕਿਹਾ ਸੀ ਮੰਮੀ ਨੇ, ਕਿਲੋ ਬੇਸਨ।
ਹਾਂ, ਕਿਲੋ ਬੇਸਨ ਕਿਹਾ ਸੀਗਾ। ਇਹ ਤੇ ਰਫਟਾਂ ਲੈ ਲਿਓ ਕਰਨ ਵਾਲੀਆਂ। ਆਹ ਦੇਖ, ਹੁਣ ਪਟਾਰਾ ਹੁਣ ਪਟਾਰਾ ਸ਼ਾਪਿੰਗ ਵਾਲੀ ਕਰਕੇ ਆਏ ਅਸੀਂ।
ਸ਼ਾਪਿੰਗ ਖੁੱਲਣ ਲੱਗੀ ਆ।
ਦੇਖੋ ਸਮਾਨ ਇੰਨਾ ਕੁ, ਪੈਸੇ ਇੰਨੇ ਹਨਾ।
ਹਾਂ,
ਸੀਸ ਵੀ ਹੱਸ ਪਏ।
ਹਜ਼ੀਜ਼ ਵੀ ਚਾਰਜ ਹੋ ਚੱਲਿਆ।
ਦੋ ਤਾਂ ਅਸੀਂ ਆ ਰੱਖੜੀਆਂ ਲੈ ਕੇ ਆਏ ਆ
ਇਹ ਨੇ ਛੋਟੇ ਬੱਚਿਆਂ ਦੀਆਂ ਸੀਸ ਸਾਰਾ ਹਰਤੇਗ ਦੀਆਂ।
ਛੋਟਿਆਂ ਦੀਆਂ, ਅਸੀਸ ਹਰਤੇਗ ਦੀ।
ਦਿਖਾ ਦੇ ਮੰਮੀ ਨੂੰ। ਸੀਸ ਦਿਖਾਓ, ਦਾਦੀ ਨੂੰ ਦਿਖਾ ਦੇ ਸੀਸ।
ਖੜ ਜਾਓ, ਦਿਖਾਉਂ ਆ। ਦਾਦੀ ਨੂੰ ਦਿਖਾਓ ਕਿ ਦਾਦੀ ਮੇਰੀ ਆ, ਬੀਜੀ ਦੀ ਆ। ਤੇ ਤਿੰਨ ਅਸੀਂ ਆ ਲੈ ਕੇ ਆਏ ਆ, ਬੜੀਆਂ ਸੋਹਣੀਆਂ ਲੱਗੀਆਂ। ਹਾਂ ਦੇਖੋ, ਤਿੰਨ ਆ ਲੈ ਕੇ ਆਏ ਤੇ ਇੱਕ ਆ ਲੈ ਕੇ ਆਏ ਅਸੀਂ।
ਹਾਂ,
ਇਹ ਵੱਡੇ ਬੀਜੀ ਨੂੰ ਲੈ ਕੇ ਆਏ ਆ। ਆਹ ਵਾਲੀ
ਆ ਲਾਈਟ ਜੀ ਵੀ ਬੰਦੇ ਨਹੀਂ।
ਆਪ ਹੀ ਬੰਦ ਹੋਊਗੀ। ਲੈ ਐਮਾਨ ਨੂੰ ਆ ਲਿਆਂਦੇ, ਇਹਨਾਂ ਨੂੰ ਆ ਨੇ ਦੋ ਲਾਈਟਾਂ ਵਾਲੀਆਂ ਤੇ ਆ ਤਿੰਨ ਆ ਨੇ।
ਠੀਕ, ਵਧੀਆ।
ਆ ਰਹੀ ਸ਼ਰਟ। ਦੇਖਿਓ, ਇਹਦਾ ਕੱਪੜਾ ਜੀ ਮੋਟਾ ਹੀ, ਅੱਧੀਆਂ ਬਾਹਾਂ ਦੀ ਆ।
ਪਾਈ ਹੋਈ ਜਮਾ ਹੋਣ ਲੱਗਦੀ।
ਹਾਂ
ਉੱਚੀ ਹੋ।
ਨਹੀਂ, ਉੱਚੀ ਨਹੀਂ ਗੀ, ਇਹ ਸਟਾਈਲ ਆ।
ਖੱਦਰ
it's it's baggy style.
ਹਾਂ, ਮੰਮੀ, ਖੱਦਰ ਜਿਹਾ ਨਹੀਂ ਲੱਗਦਾ ਜਿਵੇਂ ਖੇਸ ਤੋਂ
ਯਾਨੀ ਅੱਜ ਕੱਲ੍ਹ ਦਾ ਸਟਾਈਲ ਆ, ਬੈਗੀ ਸਟਾਈਲ।
ਆ। ਬਸ ਇਹਦੇ 'ਚ ਹੋਰ ਕੁਝ ਨਹੀਂ ਹੈਗਾ, ਤੁਸੀਂ ਵੀ ਸਾਰੇ ਜਣੇ ਦੇਖ ਲਓ। ਬਸ ਆ ਜਿਹੜਾ ਟੈਗ ਲੱਗਿਆ ਹੋਇਆ ਨਾ, ਜਿਹੜਾ ਟੈਗ ਲੱਗਿਆ ਹੋਇਆ, ਇਹਦੀ ਉਹ ਕੀਮਤ ਆ।
ਉਹ ਨਾਮ ਤੋਂ ਚਲਤਾ ਹੀ ਹੈ ਨਾ। ਆ ਇਹ ਪ੍ਰਾਈਸ ਟੈਗ
ਕਿੱਥੇ ਆ ਪ੍ਰਾਈਸ ਟੈਗ?
ਆ ਰਿਹਾ,
ਲਓ, ਦੇਖ ਲਓ ਪ੍ਰਾਈਸ ਟੈਗ।
Price tag.
ਬਸ ਇਹਦੀ ਉਹ ਇਕੱਲੇ ਦੀ ਕੀਮਤ ਆ ਜਿਹੜਾ ਆਹ ਲੱਗਿਆ ਹੋਇਆ ਇਕੱਲੇ ਦੀ,
ਬਸ ਫਿਰ ਯਹੀ ਕੀਮਤੀ ਇਹੀ ਬਾਏ ਕਰਨੀ ਹੈ, ਨਾਮ ਹੀ ਨਾਮ ਹੀ ਲੈਣਾ ਦੇ ਤੈ ਮੇਰੀ ਉਹ ਕਰੇ ਤੈਅ ਲਾ ਕੇ ਪਾ ਦੇ ਲਿਫਾਫੇ 'ਚ ਵਧੀਆ ਜੀ।
ਹੋਰ ਚਾਹੇ ਕੋਈ ਸੀ।